ਸਵਾਗਤ ਹੈ ਜੀ hoshiarpur news ਦੇਖ ਰਹੇ ਤਮਾਮ ਦਰਸ਼ਕਾਂ ਦਾ, ਮੈਂ chetan kashyap. ਹੁਸ਼ਿਆਰਪੁਰ ਦੇ ਹਲਕਾ ਮੁਕੇਰੀਆਂ ਅਧੀਨ ਆਉਂਦੇ ਕਸਬਾ ਹਾਜੀਪੁਰ 'ਚ ਅੱਜ ਸਵੇਰ ਸਮੇਂ cooperativ bank ਨੂੰ ਅੱਗ ਲੱਗਣ ਦੀ ਮੰਦਭਾਗੀ ਖਬਰ ਸਾਹਮਣੇ ਆਈ ਹੈ ਤੇ ਜਿਵੇਂ ਹੀ ਆਸ-ਪਾਸ ਦੇ ਲੋਕਾਂ ਨੂੰ ਇਸ ਦੀ ਜਾਣਕਾਰੀ ਮਿਲਦੀ ਹੈ ਤਾਂ ਤੁਰੰਤ ਉਹਨਾਂ ਵੱਲੋਂ ਇਸ ਦੀ ਇਤਲਾਹ bank ਅਧਿਕਾਰੀਆਂ ਤੇ ਪ੍ਰਬੰਧਕਾਂ ਨੂੰ ਦਿੱਤੀ ਜਾਂਦੀ ਹੈ, ਜਿਸ ਤੋਂ ਬਾਅਦ bank ਦੇ ਪ੍ਰਬੰਧਕ ਮੌਕੇ ਤੇ ਪਹੁੰਚ ਜਾਂਦੇ ਨੇ, ਜਿਨ੍ਹਾਂ ਵੱਲੋਂ ਤੁਰੰਤ fire ਬ੍ਰਿਗੇਡ ਦੀਆਂ ਗੱਡੀਆਂ ਨੂੰ ਸੂਚਿਤ ਕੀਤਾ ਜਾਂਦਾ ਹੈ ਤੇ fire ਬ੍ਰਿਗੇਡ ਦੀਆਂ ਗੱਡੀਆਂ ਮੌਕੇ ਤੇ ਪਹੁੰਚ ਕੇ ਅੱਗ ਤੇ ਕਾਬੂ ਪਾਉਂਦੀਆਂ ਨੇ। ਮੀਡੀਆ ਨੂੰ ਜਾਣਕਾਰੀ ਦਿੰਦਿਆਂ bank ਪ੍ਰਬੰਧਕਾਂ ਨੇ ਦੱਸਿਆ ਕਿ ਸ਼ੁਰੂਆਤੀ ਜਾਂਚ 'ਚ ਅੱਗ ਲੱਗਣ ਦਾ ਕਾਰਨ ਸ਼ਾਰਟ ਸਰਕਟ ਨੂੰ ਮੰਨਿਆ ਜਾ ਰਿਹਾ ਹੈ ਤੇ ਫਿਲਹਾਲ ਉਹਨਾਂ ਵੱਲੋਂ ਜਾਂਚ ਕੀਤੀ ਜਾ ਰਹੀ ਹੈ। ਉਹਨਾਂ ਕਿਹਾ ਕਿ ਅੱਗ ਦੀ ਘਟਨਾ ਦੇ ਨਾਲ bank ਦੇ ਕੁਝ ਜ਼ਰੂਰੀ ਕਾਗਜ਼ਾਤ ਜ਼ਰੂਰ ਜਲੇ ਨੇ, ਪਰੰਤੂ ਅਜੇ ਤੱਕ bank ਦਾ ਕਿੰਨਾ ਕੁ ਨੁਕਸਾਨ ਹੋਇਆ ਇਸ ਬਾਬਤ ਕੋਈ ਸਟੀਕ ਜਾਣਕਾਰੀ ਅਜੇ ਨਹੀਂ ਹੈ ਤੇ ਜਾਂਚ ਤੋਂ ਬਾਅਦ ਹੀ ਇਸ ਬਾਰੇ ਕੁਝ ਕਿਹਾ ਜਾ ਸਕਦਾ ਹੈ।
ਡਾਕਟਰ ਸਾਹਿਬ, ਕੀ ਕਾਰਨ ਬਣਿਆ ਲੱਗਦਾ ਜਿਹੜੀ ਅੱਗ ਲੱਗੀ ਇੱਥੇ bank ਵਿੱਚ?
ਅਜੇ ਤੱਕ ਤਾਂ ਕੋਈ ਹਿਸਾਬ ਕਿਤਾਬ ਨਹੀਂ ਲਾ ਸਕਦੇ ਜੇ, ਮੈਕਸਿਮਮ ਮੇਰੇ ਖਿਆਲ ਸ਼ਾਰਟ ਸਰਕਟ ਦਾ ਹੀ ਹੋ ਸਕਦਾ ਕਾਰਨ ਜੀ।
ਤੁਹਾਨੂੰ ਕਦੋਂ ਪਤਾ ਲੱਗਾ?
ਮੈਨੂੰ ਤਾਂ ਇਹਨਾਂ ਨੇ ਐਡਵੋਕੇਟ ਸਾਹਿਬ ਨੇ ਫੋਨ ਕੀਤਾ ਵੀ ਇੱਦਾਂ ਇੱਦਾਂ ਹੋਇਆ ਤੇ ਫਟਾਫਟ ਆਓ ਜਰਾ, ਮੈਨੂੰ ਆਉਂਦੇ ਦਾ ਟਾਈਮ ਲੱਗ ਗਿਆ। ਕੋਈ 7, 7:30 ਵਜੇ ਨਾਲ ਇਹਨਾਂ ਨੇ ਫੋਨ ਕੀਤਾ।
7, 7:15।
ਹਾਂ, 7, ਸਵਾ ਸੱਤ।
ਤਕਰੀਬਨ ਲੱਗਦਾ ਕੋਈ ਕੈਸ਼ ਦਾ ਨੁਕਸਾਨ ਜਾਂ ਕੁਛ?
ਨਹੀਂ, ਅਜੇ ਕੁਝ ਨਹੀਂ ਕਹਿ ਸਕਦੇ, ਦੇਖ ਕੇ ਪਤਾ ਲੱਗੂਗਾ। ਅੰਦਰ ਧੂੰਆਂ ਬਹੁਤ ਹੈ ਜੀ, ਜਾਵਾਂਗੇ ਅੰਦਰ ਫਿਰ ਪਤਾ ਲੱਗੂ।
ਮੌਕੇ ਤੇ ਪ੍ਰਸ਼ਾਸਨ, police ਪ੍ਰਸ਼ਾਸਨ ਕੋ ਪਹੁੰਚਿਆ ਕੋਈ?
ਅਜੇ ਕੋਈ ਨਹੀਂ ਹੈ ਜੀ, fire ਬ੍ਰਿਗੇਡ ਹੀ ਆਈ ਹੈ, ਬਾਕੀ ਫੋਨ ਕਰਦੇ ਅਸੀਂ ਆਉਂਦੇ ਪਏ, ਸਾਡੇ ਸਟਾਫ ਉੱਦਾਂ ਇੱਥੇ ਹੀ ਹੈ।
ਡਾਕਟਰ ਸਾਹਿਬ, ਕੀ ਕਾਰਨ ਬਣਿਆ ਅੱਗ ਦਾ ਇਹ?
ਇਸ ਬਾਰੇ ਤਾਂ ਜੀ ਜੇ ਬਾਅਦ ਚ ਹੀ ਪਤਾ ਲੱਗ ਪਾਏਗਾ। There are chances ਕਿ ਸ਼ਾਰਟ ਸਰਕਟ ਹੋਇਆ ਹੋਵੇ। ਬਾਕੀ ਸਵੇਰੇ ਘਰ ਬਿਲਕੁਲ ਸਾਹਮਣੇ ਹੀ cooperativ bank ਦੇ, ਤਾਂ ਦੇਖਿਆ ਧੂੰਆਂ ਨਿਕਲ ਰਿਹਾ ਸੀਗਾ। ਫਿਰ ਇਮੀਡੀਏਟਲੀ ਆਪਾਂ ਡਾਇਰੈਕਟਰ ਸਾਹਿਬ ਨੂੰ ਤਾਂ ਮੈਨੇਜਰ ਸਾਹਿਬ ਨੂੰ ਇਨਫੋਰਮ ਕੀਤਾ। ਇਹਨਾਂ ਨੇ ਫਿਰ ਅੱਗੇ fire ਬ੍ਰਿਗੇਡ ਵਾਲਿਆਂ ਨੂੰ ਕਿਹਾ ਜੀ। bank ਦੇ ਮੁਲਾਜ਼ਮ ਸਾਰੇ ਪਹੁੰਚ ਗਏ ਸੀ, ਤਾਂ ਦੇਖ ਕੇ ਕੋਸ਼ਿਸ਼ ਕੀਤੀ ਸਾਰਿਆਂ ਨੂੰ, ਉਹਦੇ ਨਾਲ ਅੱਗ ਤੇ ਕਾਬੂ ਪਾ ਲਿਆ। ਬਾਕੀ ਹੁਣ bank ਵਾਲੇ ਅੰਦਰ ਆਪਣਾ ਦੇਖਣਗੇ ਜੀ ਕੀ ਸਿਸਟਮ ਹੈ, ਕੀ ਨੁਕਸਾਨ ਹੋਇਆ, ਉਹ ਇਹਨਾਂ ਨੂੰ ਹੀ ਪਤਾ।
ਕਿੰਨੇ ਕੁ ਵਜੇ ਦੀ ਤਕਰੀਬਨ ਗੱਲ ਹੈ?
ਇਹ ਸਵੇਰੇ 7, 7:15 ਦੇ ਕਰੀਬ ਦੀ ਗੱਲ ਹੈ। ਸੱਤ ਇਹ ਤਾਂ ਜੀ ਹੁਣ ਮੈਟਰ ਆਫ ਇਨਕੁਆਇਰੀ ਹੈ, ਪਰ ਲੱਗਦਾ ਹੈ ਪ੍ਰਾਈਮਾ ਫੇਸਾਈ ਆਹੀ ਲੱਗਦਾ ਵੀ ਸ਼ਾਰਟ ਸਰਕਟ ਹੋਇਆ।
ਸ਼ਾਰਟ ਸਰਕਟ ਹੋਇਆ ਲੱਗਦਾ? ਕੋਈ ਨੁਕਸਾਨ ਤਾਂ ਨਹੀਂ ਹੋਇਆ ਜ਼ਿਆਦਾ?
ਇਹ ਜੀ bank ਵਾਲਿਆਂ ਨੂੰ ਅੰਦਰ ਪਤਾ ਹੋਏਗਾ ਜਿਹੜੇ ਗਏ ਆ। Record ਵਗੈਰਾ ਤਾਂ ਸੜਿਆ, ਇਹਨਾਂ ਨੇ ਕਿਤਾਬਾਂ ਰੱਖੀਆਂ ਬਾਹਰ, ਉਹ ਚ ਲੱਗ ਰਿਹਾ ਕੁਝ Record ਸੜਿਆ ਹੈ। ਬਾਕੀ ਪੂਰੀ ਅਸੈਸਮੈਂਟ ਅੰਦਰ ਹੈ। ਜੇ ਧੂੰਆਂ ਬਹੁਤ ਹੈ, ਧੂੰਆਂ ਘਟੇਗਾ, ਫਿਰ ਆਪਣੇ ਲੈਵਲ ਤੇ ਦੇਖੇਗੇ ਜੀ bank.
ਠੀਕ।
Inspiring innovation, GNA University.